ਇਹ ਤਾਂ ਉੱਨੀ ਸੌ ਵੀਹ ਦੇ ਵਿੱਚ ਪਹਿਲਾਂ ਨਾਮਧਾਰੀਆਂ ਨੇ ਔਰਤਾਂ ਨੂੰ ਅੰਮ੍ਰਿਤ ਛਕਾਇਆ ਨਾਲ, ਸਾਤੋਂ ਗੁੱਸੇ ਹੋ ਗਏ ਉਹ ਵੀ, ਪਹਿਲਾਂ ਕਿਸੇ ਨੇ ਹੈ ਹੀ ਨਹੀਂ। ਅਸੀਂ ਕਿਹਾ ਚੱਲ ਛਕਾ ਲਓ, ਕੋਈ ਨਹੀਂ। ਕੁਝ ਜਿਹੇ ਜਿਹੇ ਵਾਲੇ ਹੋਏ ਜੋ ਕੁਝ ਜਿਹੇ ਜਿਹਾ ਤੁਹਾਡਾ ਅੰਮ੍ਰਿਤ ਹੋਏ ਜਾਂ ਤੁਸੀਂ, ਅੰਮ੍ਰਿਤ ਕੁਛ ਨਹੀਂ ਕਰਦਾ, ਕਰਨਾ ਤਾਂ ਆਚਰਣ ਨੇ। ਜੇ ਥੋੜ੍ਹੇ ਜਿਹੇ ਬਦਲਾਅ ਕੁਛ ਨਹੀਂ, ਤੁਸੀਂ ਰੋਜ਼ ਪੀ ਛਕੀ ਜਾਓ ਅੰਮ੍ਰਿਤ, ਨਹੀਂ ਮਨੋਂ ਨਹੀਂ ਕੋਈ ਫਰਕ ਪੈਂਦਾ। ਨਿੰਮ ਦੇ ਜੜ੍ਹਾਂ ਰੋਜ਼ ਅੰਮ੍ਰਿਤ ਪਾਈ ਜਾਓ, ਨਹੀਂ ਮਿੱਠੀ ਹੁੰਦੀ, ਰੋਜ਼ ਹੀ ਪਾਈ ਜਾਓ ਚਾਹੇ। ਕਬੀਰ ਨੇ ਕਿਉਂ ਕਿਹਾ ਹੈ ਨਿੰਮ ਨੂੰ ਅੰਮ੍ਰਿਤ ਨਾਲ ਸਿੰਜੋ ਚਾਹੇ, ਉਹੀ ਗੱਲ ਕਹੀ ਹੈ। ਗੱਲ ਨਿੰਮ ਦੀ ਨਹੀਂ ਕੀਤੀ, ਗੱਲ ਮਾਇਆ ਦੀ ਕੀਤੀ ਹੈ। ਮਾਇਆ ਕੌੜੀ ਹੈ, ਜ਼ਹਿਰ ਹੈ, ਜ਼ਹਿਰ ਜ਼ਹਿਰੇ ਰਹੂਗੀ। ਉਹ ਚਾਹੇ ਮਿੱਠਾ ਰਲਾ ਕੇ ਖਾ ਲਓ ਤਾਂ ਵੀ ਜ਼ਹਿਰ ਹੈ। ਜੇ ਸ਼ਹਿਦ 'ਚ ਪਾ ਕੇ ਸੰਖਿਆ ਖਾ ਲਈਏ ਫਿਰ ਕਿਹੜਾ ਸੰਖਿਆ ਨਹੀਂ ਹੈ, ਸੰਖਿਆ ਤਾਂ ਫਿਰ ਵੀ ਸੰਖਿਆ ਹੀ ਹੈ। ਇਹਨਾਂ ਨੇ ਉਹ ਸੰਖਿਆ ਖਾਣਾ ਸੀ, ਉਹ ਚਲੋ ਸਾਧ ਤਾਂ ਮਰ ਗਏ ਤੇ ਇਸੇ ਚੜਾਵੇ ਨਾਲ ਵੀ ਜਾਂ ਹੁਣ ਇਹਨਾਂ ਦੀ ਵਾਰੀ ਆ ਗਈ। ਆਹ ਸੌ ਕੁ ਸਾਲ 'ਚ ਇਹ ਆਪਣੇ ਆ ਜਿਹੜੇ ਪੰਜਾਹ ਸੱਠ ਸਾਲ ਹੁਣ ਚਾਲੀ ਕੁ ਸਾਲ ਤੋਂ ਗੁਰਦੁਆਰੇ ਇਹ ਖਾਣ ਲੱਗ ਗਏ ਨਿਹੰਗ ਸਿੰਘ, ਇਹ ਬੰਦੇ ਬਹਾਦਰ ਵਾਲਾ ਸਾਰਾ ਗਰੁੱਪ ਇੱਧਰ ਆ ਵੜਿਆ, ਉਹ ਵੀ ਉੱਥੇ ਹੀ ਖੱਡੇ ਜਾਵੇ ਸਾਰੇ ਸਾਰੇ ਹੀ ਦੇਖ ਲਏ ਪਬਲਿਕ ਨੇ। ਉਹ ਵਿਚਾਰੇ ਸੜਕ 'ਤੇ ਬੈਠੇ ਨੇ, ਘੋੜੇ ਉੱਥੇ ਉਹਨਾਂ ਨੂੰ ਉੱਥੇ ਰਸਤੇ ਮਿਲ ਜਾਂਦੀ ਹੈ ਬਸ। ਉਹ ਰੋਟੀ ਦੇ ਆਸਰੇ ਬੈਠੇ ਨੇ, ਰੋਟੀ ਕਿੱਥੋਂ ਖਾਣ, ਘੋੜੇ ਲੈ ਤਾਂ ਲੈ, ਖਰਚਾ ਕਿੱਥੋਂ ਕਰਨ। ਤਾਂ ਰਾਜੇ ਮਹਾਰਾਜਿਆਂ ਦਾ ਕੰਮ ਹੁੰਦਾ ਫੌਜ ਰੱਖਣੀ, ਘੋੜੇ ਰੱਖਣੇ, ਇਹ ਕਿੱਥੋਂ ਕਰਨ। ਜਾਂ ਤਾਂ ਸੰਗਤ ਦੇ ਵਿੱਚ ਇੰਨੀ ਕੁਝ ਤੁਹਾਡੀ ਮਾਨਤਾ ਹੋਵੇ, ਹੜਤਪ ਹੋਵੇ ਤੁਹਾਡਾ, ਤਾਂ ਸੰਗਤ ਮੰਨੇ। ਜੇ ਤੁਹਾਨੂੰ ਸੰਗਤ ਨਹੀਂ ਮੰਨਦੀ ਫਿਰ ਤਾਂ ਤੁਹਾਨੂੰ ਇਹੋ ਜਿਹਾ ਕੋਈ ਪੜ੍ਹਨਾ ਪਊਗਾ ਵੀ ਭਾਈ ਤੁਹਾਡੇ ਕਹੇ ਤੇ ਅਸੀਂ ਮੋਰਚਾ ਲਾਉਂਦੇ ਹਾਂ, ਤੁਸੀਂ ਸਾਨੂੰ ਫੰਡ ਕਰਿਓ। ਉਹ ਫੰਡ ਹੁੰਦੇ ਨਹੀਂ ਇਹਨਾਂ ਨੂੰ, ਜਿਹੜੇ ਬੈਠੇ ਨੇ ਮੋਹਾਲੀ, ਪਿੱਛੋਂ ਪੈਸੇ ਆਉਂਦੇ ਨਹੀਂ, ਇੱਥੇ ਆਉਂਦੇ ਨਹੀਂ ਰਹੇ ਪੈਸੇ। ਇਹ ਕੰਮ ਖਾਲਸੇ ਦਾ ਨਹੀਂ ਹੈ। ਤੁਸੀਂ ਤਾਂ ਉਹਨਾਂ ਦੇ ਸਿਆਸਤਦਾਨਾਂ ਦੇ ਰੋਟੀਆਂ 'ਤੇ ਨੱਚਦੇ ਹੋ, ਤੁਹਾਨੂੰ ਤਾਂ ਬਿਠਾ ਦਿੰਦੇ ਲਿਜਾ ਕੇ ਉੱਥੇ, ਪਾਲਿਸੀ ਉਹਨਾਂ ਦੀ ਚੱਲਦੀ ਆ। ਜਦ ਪਿੱਛੋਂ ਪੁੱਛਦੇ ਨਹੀਂ ਹੈ ਉਹਨਾਂ ਨੂੰ।
ਹੁਣ ਉਹ ਫਸ ਗਏ। ਅਮਨ ਉਹ ਨਹੀਂ, ਉਹ ਜਿਹੜੇ ਸਾਰੇ ਉਂਗਲ ਦੇ ਕੇ ਇਹਨਾਂ ਨੇ ਗਲ ਪਾਤੇ ਵੀ ਚਲੋ ਇਹ ਨਿਹੰਗ ਸਿੰਘ ਨੇ, ਤੁਸੀਂ ਪਾਲੀ ਪੁਲਿਸ ਵਾਲਿਆਂ ਨੂੰ ਮਾਰ ਦਿਓ, ਅਸੀਂ ਹੈਗੇ ਹਾਂ ਪਿੱਛੇ। ਉਹ ਨਹੀਂ, ਕੌਣ ਮਾਰ ਦਿੰਦਾ? ਜੇ ਉਹਨਾਂ ਨੂੰ ਪਤਾ ਹੁੰਦਾ ਸਾਡੇ ਨਾਲ ਹੋਣੀ, ਕਦੇ ਨਹੀਂ ਕਰਦੇ। ਉਹ ਇਹਨਾਂ ਦੀਆਂ ਗੱਲਾਂ 'ਚ ਆ ਗਏ। ਉਹਨਾਂ ਨੇ ਪੁਲਿਸ ਵਾਲਾ ਉੱਥੇ ਗੋਲੀ ਮਾਰਤੀ, ਸ਼ਹੀਦ ਹੋ ਗਿਆ ਵਿਚਾਰਾ ਉਹ। ਉਸ ਪੁਲਿਸ ਵਾਲੇ ਚੰਗੇ ਤੇ ਉਹਨਾਂ ਨੇ ਕੁਝ ਨਹੀਂ ਕਿਹਾ ਇਹਨਾਂ ਨੂੰ। ਉਹਨਾਂ ਨੂੰ ਪਤਾ ਸੀ ਵੀ ਗਵਰਨਰ ਹੀ ਰਾਜ ਕਰਨਾ ਇਹਨਾਂ ਨੇ, ਲਾਉਣਾ, ਹੋਰ ਕੀ ਹੈ। ਹੁਣ ਸਾਰੇ ਅੰਦਰ ਬੈਠੇ ਨੇ। ਤੁਸੀਂ ਦੱਸੋ ਵੀ ਗੁਰਦੁਆਰੇ ਤੁਹਾਡੇ ਮਾਮੇ ਦਾ ਸੀ, ਤੁਸੀਂ ਕਿਉਂ ਚੜ੍ਹ ਕੇ ਗਏ ਉੱਥੇ? ਤੁਸੀਂ ਕਬਜ਼ਾ ਕੀਤਾ, ਬੰਦਾ ਬੰਦੀ ਬਣਾਇਆ ਹੋਇਆ। ਦੋ ਜੇ ਮਾਰ ਦੋ ਉਹਨੂੰ ਤਾਂ ਸਰਕਾਰ ਤੁਹਾਡਾ ਪੁੱਛੇ ਹੀ ਨਾ ਜਾ ਕੇ। ਇਹ ਛੋਟਾ ਕਹਿ ਸਕਦੇ? ਤੁਹਾਡਾ ਜਗ੍ਹਾ ਨਹੀਂ, ਗੁਰਦੁਆਰਾ ਨਹੀਂ, ਤੁਹਾਡੀ ਜ਼ਮੀਨ ਨਹੀਂ, ਤੁਸੀਂ ਉਹਤੇ ਛਾਪੇ ਮਾਰ ਕੇ ਉਹਨਾਂ ਨੂੰ ਬੰਦੀ ਬਣਾ ਕੇ ਬਹਿ ਜਾਓ ਤਾਂ ਸਰਕਾਰ ਤਾਂ ਤੁਸੀਂ ਹੋਏ, ਸਰਕਾਰ ਤਾਂ ਹੈ ਹੀ। ਤੁਸੀਂ ਸਰਕਾਰ ਨੂੰ ਸਰਕਾਰ ਹੀ ਨਹੀਂ ਮੰਨਦੇ। ਇਹ ਬਗਾਵਤ, ਬਾਗੀ ਬਿਨਾਂ ਮੁਕੱਦਮਾ ਚਲਾਏ ਚਾਹੇ ਸਾਰੀ ਉਮਰ ਨਾ ਛੱਡਣ, ਜਿੰਨਾ ਚਿਰ ਮਰਜ਼ੀ ਰੱਖ ਸਕਦੇ ਨੇ ਜੇਲ੍ਹ 'ਚ ਉਹ, ਜਿੰਨਾ ਚਿਰ ਉਹ ਮੰਨਦੇ ਨਹੀਂ, ਜ਼ਮਾਨਤ ਨਹੀਂ ਦਿੰਦੇ ਵੀ ਅਸੀਂ ਬਾਹਰ ਸਰਕਾਰ ਦੇ ਕਾਨੂੰਨ ਨੂੰ ਮੰਨਾਂਗੇ। ਉਹ ਪੁਲਿਸ ਜਾਂਦੀ ਹੈ ਉਹਨੂੰ ਛਡਾਉਣ, ਤੁਸੀਂ ਉੱਥੇ ਗੋਲੀਆਂ ਚਲਾ ਦਿੰਦੇ ਹੋ। ਉਹ ਤਾਂ ਅੱਤਵਾਦ ਹੋਇਆ ਫਿਰ। ਅੱਤਵਾਦ ਕੀ ਹੈ? ਇਹੀ ਅੱਤਵਾਦ ਹੈ। ਇਹਨਾਂ ਨੂੰ ਕੀ ਪਤਾ, ਉਹ ਦਫਾ ਲੱਗ ਗਿਆ ਹੁਣ। ਹੁਣ ਦੇ ਦੇ ਨਾਲ ਦਾ ਕਿਉਂ ਨਿਆਣੇ ਥੇ, ਦੂਏ ਪਾਗਲ ਸੀ, ਅਨਪੜ੍ਹ ਸੀ, ਕੀ ਪਤਾ ਵੀ ਇਹ ਤਾਂ ਜੀ ਸੈਂਟਰ ਦੀ ਗਵਰਨਮੈਂਟ ਹੈ, ਤਾਕਤਾਂ ਨੇ ਇਹਨਾਂ ਕੋ, ਮਿਨਿਸਟਰੀਆਂ ਨੇ, ਉਹਨਾਂ ਦੀਆਂ ਗੱਲਾਂ 'ਚ ਆ ਗਏ। ਉਹਨਾਂ ਨੂੰ ਇਹ ਸੀ ਵੀ ਜੇ ਇੱਥੇ ਚਾਰ ਪੰਜ ਚਾਰ ਨਿਹੰਗ ਸਿੰਘ ਮਾਰਤੇ ਉਹਨਾਂ ਨੇ, ਪੁਲਿਸ ਵਾਲਿਆਂ ਨੇ, ਰਾਸ਼ਟਰਪਤੀ ਰਾਜ ਲਾਗੂ ਕਰ ਦਾਂਗੇ ਪੰਜਾਬ 'ਚ, ਲਗਾ ਲਾ ਸੀ। ਪਰ ਪੁਲਿਸ ਵਾਲੇ ਸਿਆਣੇ ਸੀ, ਬਚਾ ਗਏ, ਅੱਗੇ ਨਾ ਵਧੀ ਗੱਲ, ਖੂਨ ਖਰਾਬਾ ਬਚਾ ਲਿਆ। ਇਹ ਗੱਲਾਂ ਤਾਂ ਉਹ ਕਰਵਾ ਰਹੇ ਨੇ ਲੋਕ ਜਿਹੜੇ Gurmat ਦੇ ਦੁਸ਼ਮਣ ਨੇ। ਸਾਡੇ ਬੰਦਿਆਂ ਤੋਂ ਨਿਹੰਗਾਂ ਤੋਂ ਕਰਾ ਰਹੇ ਨੇ ਬਸ। ਸਾਡੇ ਕਰਨ ਵਾਲੇ ਕੰਮ ਨੇ। ਗੁਰਦੁਆਰੇ ਪਿੱਛੇ ਤੁਸੀਂ ਐਂ ਲੜੀਏ, ਆਪਣੇ ਬੰਦਿਆਂ ਨੂੰ ਮਾਰੀਏ, ਕਿੱਥੇ ਤੱਕ ਭੁੱਖ ਵਧੀ ਹੈ ਤੁਹਾਡੇ ਅੰਦਰ, ਕਿੱਥੇ ਤੱਕ ਹੰਕਾਰ ਵਧ ਗਿਆ ਤੁਹਾਡੇ ਅੰਦਰ। ਤੁਹਾਨੂੰ ਇਹ ਇਜਾਜ਼ਤ ਕਿਹਨੇ ਦੇ ਦਿੱਤੀ ਕਾਨੂੰਨ ਨੂੰ ਹੱਥ ਚ ਲਓ? ਦਿਮਾਗ ਖਰਾਬ ਹੋਇਆ ਹੈ। ਸਰਕਾਰ ਦੇ ਨੇੜੇ ਚੱਲੇ ਕਰਤਾ ਉਹਨਾਂ ਨੇ। ਹੁਣ ਹੁਣ ਜ਼ਮਾਨਤ ਕਰਾਉਣ ਨੂੰ ਨੇੜੇ ਨਹੀਂ ਜਾਂਦੇ, ਜੇ ਜਾਂਦੇ ਨੇ ਅਗਲਾ ਕਹਿੰਦੇ ਇਹਨਾਂ ਨੇ ਕਰਵਾਇਆ। ਹੁਣ ਜਿਹੜਾ ਮਦਦ ਕਰੂ ਉਹ ਹੋਊ ਵੀ ਇਹ ਹੈ, ਇਹਦੇ ਪਿੱਛੇ ਇਹਨਾਂ ਦੇ ਬਦਨਾਮ ਹੋਣ ਜਾਊ ਕੌਣ, ਨੇੜੇ ਕੌਣ ਜਾਵੇ? ਨੇੜੇ ਜਾਊ ਤਾਂ ਉਹਦੇ ਬੰਦੇ ਨੇ, ਫਿਰ ਉਹਦਾ ਫਿਰ ਪੁੱਠੇ ਬੰਦੇ ਉਹਨੂੰ ਮੱਤ ਦਿੰਦਾ। ਉਹਦਾ ਦੇਸ਼ ਦਰੋਹੀ ਉਹ ਵੀ ਹੈ, ਕੋਈ ਸਾਜ਼ਿਸ਼ ਉਹਦੀ ਹੈ ਕਿਤੇ ਰਲ ਕੇ। ਉੱਥੇ ਗੱਲ ਫਸੀ ਹੋਈ ਹੈ। ਇੰਨੀ ਅਕਲ ਦੇ ਮਾਲਕ ਜਿਹੜੇ ਹੋਣ ਉਹ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ, ਉਹ ਖਾਲਿਸਤਾਨ ਦੀਆਂ ਗੱਲਾਂ ਕਰਨ। ਇੰਨੀ ਅਕਲ ਦੇ ਮਾਲਕ ਹੋ ਕੇ ਤਾਂ ਖਾਲਿਸਤਾਨ ਸਾਜਰੀ ਬਣ ਜੂ, ਨਾਲ ਚੱਲ ਵੀ ਵਧੀਆ ਜਾਊ ਇਹਨਾਂ ਦਾ। ਆਪਸ ਵਿੱਚ ਹੀ ਮਰ ਜਾਣਗੇ ਲੜ ਕੇ। ਜੇ ਇਹ ਰਾਜ ਕਾਇਮ ਵੀ ਕਰ ਲੈਣ ਨਾ, ਜੇ ਮਿਸਲਾਂ ਵਾਲੇ ਲੜਦੇ ਹੁੰਦੇ ਤੇ ਆਪਸ ਵਿੱਚ ਹੀ ਸਾਰੇ ਲੜ ਕੇ ਮਰ ਜਾਂਦੇ, ਜੇ ਵਿਚਾਲੇ ਅਕਾਲੀ ਫੂਲਾ ਸਿੰਘ ਨਾ ਹੁੰਦਾ। ਫਿਰ ਜਾਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਹਟਦੇ ਨਹੀਂ ਲੜਨ ਤੇ ਮਰ ਜਾਣਗੇ ਸਾਰੇ ਲੜ ਕੇ, ਫਿਰ ਉਹਨਾਂ ਨੇ ਸਾਰਿਆਂ ਦੀਆਂ ਮਿਸਲਾਂ ਖਤਮ ਕਰਕੇ ਤਾਂ ਉਹ ਰਣਜੀਤ ਸਿੰਘ ਦਾ ਰਾਜ ਬਣਾਇਆ ਸੀ। ਬਈ ਇਹ ਜ਼ਿਆਦਾ ਨੇ, ਇਹ ਇਹ ਤਾਂ ਆਪ ਇਹਨਾਂ ਨੂੰ ਦੁਸ਼ਮਣ ਦੀ ਲੋੜ ਹੀ ਨਹੀਂ। ਇਹ ਉਸੇ ਰਾਹ ਇਹ ਮਿਸਲਾਂ ਵਾਲੇ ਹੁਣ ਪਏ ਹੋਏ ਨੇ ਵੀ ਜਿੰਨੇ ਸਾਡੇ ਧੜੇ ਹੋਣਗੇ ਉਨੀਆਂ ਮਿਸਲਾਂ ਹੋ ਜਾਣਗੀਆਂ। ਉਹ ਸੁਪਨਾ ਦੇਖਦੇ ਨੇ ਮਿਸਲਾਂ ਵਾਲਾ, ਇਹ ਨਹੀਂ ਦੇਖਦੇ ਵੀ ਮਿਸਲਾਂ ਜੇ ਹੋਈਆਂ ਰਾਜ ਹੋਇਆ ਉਹਦਾ ਹਸ਼ਰ ਕੀ ਹੋਇਆ, ਉਤੋਂ ਦੀ ਖੱਟਿਆ ਕੀ, ਉਹ ਨਹੀਂ ਦੇਖਦੇ। ਕਹਿੰਦੇ ਚੱਲ ਦਸ ਵੀਹ ਸਾਲ ਜਿੰਨਾ ਕੁ ਰਾਜ ਹੋਊ ਦੇਖੀ ਜਾਊ। ਕਿਉਂ ਜਦ ਅੱਤਵਾਦ ਹੋਇਆ ਉਹਦੇ ਬਣ ਵੀ ਬਹੁਤ ਗਏ ਨਾ ਲੁੱਟ ਮਾਰਾਂ ਕਰਕੇ। ਉਹ ਦਿਨ ਦੇਖਦੇ ਨੇ ਵੀ ਲੁੱਟ ਮਾਰਾਂ ਕਰਕੇ, ਬੈਂਕ ਲੁੱਟ ਕੇ, ਹੋਰ ਖੋਹ ਕਰਕੇ ਅਸੀਂ ਆਪਣਾ ਘਰ ਭਰ ਲਾਂਗੇ। ਉਹ ਜਿਹੜੇ ਅਣਭੋਲ ਸੀ ਵਿਚਾਰੇ ਜਵਾਕ, ਜਿਵੇਂ ਹੁਣ ਅੰਮ੍ਰਿਤਪਾਲ ਦੇ ਮਗਰ ਨੇ, ਇਹ ਮਰਵਾ ਦੇਣਗੇ ਇਹਨਾਂ ਨੂੰ ਆਪ। ਉਹ ਬਸ ਫਿਰ ਉਹ ਲੀਡਰ ਬਣ ਜਾਣਗੇ, ਆਪਣੇ ਘਰ ਭਰ ਲੈਣਗੇ। ਹੁਣ ਇੰਨੇ ਨਿਆਣਾ ਨਹੀਂ ਕੋਈ ਹੈਗਾ। ਕਾਠ ਦੀ ਹਾਂਡੀ ਦੁਬਾਰਾ ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ। ਇੱਕ ਵਾਰ ਲੋਕਾਂ ਨੇ ਦੇਖ ਲਿਆ, ਹੁਣ ਸਾਰੇ ਹੀ ਸਮਝਦੇ ਨੇ, ਸਾਰੇ ਹੀ ਲੀਡਰ ਨੇ, ਸਾਰੇ ਦੌ ਲਾਉਣ ਨੂੰ ਫਿਰਦੇ ਨੇ।
ਏਕਤਾ ਜਿਹੜੀ ਇਹਨਾਂ ਦੀ ਹੈ, ਅੱਗੇ ਵੀ ਤਾਂ ਮਨਜੀਤ ਸਿੰਘ ਨੇ ਏਕਤਾ ਕਰਾਈ ਸੀ ਅਕਾਲੀ ਦਲ ਦੀ, ਕਿੰਨੇ ਦਿਨ ਰਹੀ ਸੀ ਉਹ? ਉਹ ਉਹ ਕਾਇ ਦਿਨ ਰਹੀ ਸੀ। ਅਕਾਲੀ ਦਲ ਅੰਮ੍ਰਿਤਸਰ ਬਣਾਇਆ ਸੀ ਉਹ, ਇਕੱਲਾ ਹੀ ਮਾਨ ਉਹ 'ਚ, ਜਦੇ ਟੁੱਟ ਗਿਆ ਸੀ। ਇਹ ਤਾਂ ਜਿਹੜੀ ਮਾੜੀ ਮੋਟੀ ਰਹਿ ਗਈ ਨਾ ਥੋੜੀ ਬਹੁਤੀ ਇੱਜ਼ਤ ਅਕਾਲ ਤਖਤ ਦੀ, ਉਹ ਵੀ ਖਤਮ ਹੋ ਜਾਊਗੀ ਜੇ ਅਕਾਲ ਤਖਤ ਦੇ ਜਥੇਦਾਰ ਜਿਹੜੇ ਨੇ ਰਾਹ ਫੜਿਆ ਏਕਤਾ ਦਾ, ਜੇ ਉਹ ਰਾਹ ਚੱਲੇ, ਖਤਮ। ਵੀ ਇਹ ਇੱਕ ਸਿਆਸੀ ਸਟੰਟ ਹੈ, ਅਕਾਲ ਤਖਤ ਕੁਛ ਵੀ ਨਹੀਂ। Guru ਤੋਂ ਖਿਲਾਫ ਵਾਲੇ ਧੜਿਆਂ ਨੂੰ ਇਕੱਠਾ ਕਰਨਾ, ਗੌਰਮੈਂਟ ਤੋਂ ਬਾਗੀ ਬਣਾਉਣਾ, Gurmat ਤੋਂ ਖਿਲਾਫ ਨਾਰੇ ਲਾਉਣੇ। ਰਾਜ ਕਰੇਗਾ Khalsa Gurmat ਦੇ ਖਿਲਾਫ ਨਹੀਂ, ਖਿਲਾਫ ਹੈ। Gurmat ਦਾ ਪ੍ਰਚਾਰ ਜਿਹੜਾ ਉਹ ਹੋਣ ਨਹੀਂ ਦੇਣਾ ਗੁਰਦੁਆਰੇ 'ਚ, ਇਹਦੀ ਇਹਦਾ ਪ੍ਰਚਾਰ ਕਰਨਾ ਹੀ ਨਹੀਂ। ਇਤਿਹਾਸ ਦਾ ਪ੍ਰਚਾਰ ਇਤਿਹਾਸ ਤੇ ਹੀ ਰਹਿਣਾ, ਮਰਿਆਦਾ ਔਰ ਇਤਿਹਾਸ ਇਹਦੀ ਗੱਲ ਹੈ। ਕਿਤੇ ਵੀ Gurmat ਦੀ ਗੱਲ ਨਹੀਂ ਆਉਂਦੀ ਜਿੱਥੇ ਇਕੱਠ ਹੁੰਦੇ ਨੇ। ਜੇ ਆਉਂਦੀ ਐਵੇਂ ਸਰਸਰੀ ਆਉਂਦੀ ਹੈ ਉੱਤੋਂ ਉੱਤੋਂ, ਤੇ ਨਹੀਂ ਤਾਂ ਸਾਫ਼ ਹੈ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ। ਜਿਹੜਾ ਕੰਮ ਕਰਦੇ ਹੋ Gurbani ਤੋਂ ਪੁੱਛੋ, ਆਪਣੇ ਅੰਦਰ ਅੰਤਰਾਤਮਾ ਤੋਂ ਪੁੱਛੋ, ਐਂ ਕਹਿ ਲੋ ਚਲੋ ਇਹ ਹੋ ਜੂ, ਸਭ ਜਾਣਦੇ ਨੇ। ਉੱਥੇ ਇਕੱਠੇ ਹੋ ਗਏ ਜਿਹੜੇ ਇੱਥੇ ਇਕੱਠੇ ਹੋਏ ਨੇ, ਜਦ ਇਹ ਗੋਇੰਦਵਾਲ ਸੀਗੇ, ਉਹ ਧੜਾ ਨਹੀਂ ਆਇਆ ਜਿਹੜਾ ਧੜਾ ਜਸਵੀਰ ਰੋਡੇ ਉਹ ਦੂਏ ਨੇ ਜਿਹੜੇ ਕਹਿੰਦੇ ਦੂਆ ਅਕਾਲੀ ਦਲ ਬਣਾਓ, ਪ੍ਰਧਾਨ ਕੌਣ ਬਣੇ, ਉਹ ਧੜਾ ਸਾਰਾ ਹੀ ਨਹੀਂ ਆਇਆ, ਦੂਆ ਆ ਗਿਆ। ਉਹ ਧੜਾ ਜਾਂ ਨਹੀਂ ਆਇਆ ਕਾ ਉਹਨੂੰ ਧੜੇ ਨੂੰ ਅਕਾਲ ਤਖਤ ਕਿਵੇਂ ਮਨਾਊਗਾ? ਮਨਾਉਣਾ ਇਹ ਧੜੇ ਨਹੀਂ ਮਨਾਉਣਾ, ਸਾਰਾ ਵਰਲਡ ਵਿਸ਼ਵ ਦਾ Khalsa ਚਾਹੀਦਾ ਇਹਨਾਂ ਨੂੰ। ਉਹ ਜਦ ਮੰਨੂਗਾ ਜਾਂ ਸੱਚ ਤੇ ਆਉਣਗੇ, ਸੱਚ ਤੇ ਆਏ ਜਥੇਦਾਰ ਨਹੀਂ ਰਹਿ ਸਕਦੇ। ਆਪੇ ਪਹਿਲਾਂ ਤਾਂ ਸੱਚ ਇਹਨਾਂ ਵੱਲ ਉਂਗਲ ਕਰਦਾ ਨਾ ਵੀ ਤੁਸੀਂ ਸੱਚਿਆਰੇ ਹੈਗੇ। Guru ਤੋਂ ਪੁੱਛੋ, Guru ਕਹਿੰਦਾ ਬੈਦਾ ਬੈਸ ਬੈਦ ਤੂੰ ਪਹਿਲਾਂ ਰੋਗ ਪਛਾਣ, ਰੋਗ ਪਛਾਣੋ ਏਕਤਾ ਭੰਗ ਕਿਉਂ ਹੋਈ? Guru ਛੱਡਿਆ।
ਧਰਮ ਬਿਨਾਂ ਨਹੀਂ ਰਾਜ ਚਲਾ ਹੈ, ਬਦਲ ਕੇ ਰਾਜ ਬਿਨਾਂ ਨਹੀਂ ਧਰਮ ਚੱਲਿਆ। Guru ਦਾ ਬਾਕ ਉਲਟਾਇਆ, ਚੱਲ ਗਿਆ ਫਿਰ ਰਾਜ। ਨਾ ਰਾਜ ਚੱਲਿਆ ਨਾ ਧਰਮ ਰਿਹਾ, ਧਰਮ ਵੀ ਨਹੀਂ ਰਿਹਾ। ਮੰਨਦੇ ਨੇ Sikhi ਮਰ ਗਈ, ਰਾਜ ਵੀ ਨਹੀਂ ਮਿਲਿਆ। ਜੋ ਸਰਨੇ ਦੀ ਗੱਲ ਦਾ ਆਪਾਂ ਕਰੀਏ ਯਕੀਨ, ਜਿਹੜੀ ਉਹਨੇ ਬੜੇ ਦੁੱਖ ਨਾਲ ਕਹੀ ਗੱਲ ਹੈ, ਇਹ ਕੋਈ ਗੱਲ ਸੌਖੀ ਨਹੀਂ ਕਹਿ ਦੇਣੀ ਇਹ। ਉਹਦਾ ਅੰਦਰ ਰੋਂਦਾ ਹੋਊਗਾ ਜਦ ਕਹੇ, ਉਹ ਗਾਂਹ ਖੁਸ਼ ਹੋ ਕੇ ਕਹਿੰਦਾ ਸੀ ਇਹ ਗੱਲ, Sikhi ਮਰ ਗਈ। ਉਹ ਆਪਣੇ ਅੰਦਰ ਦਾ ਦੱਸਦਾ ਸੀ ਪੀੜਾ, ਗਾਂਹ ਨੂੰ ਚਾਅ ਸੀ ਇਹ ਗੱਲ ਕਹਿਣ ਦਾ, ਬਦਨਾਮੀ ਨਹੀਂ ਹੈ ਉਹਦੀ, ਆਪਣੇ ਮੂੰਹ ਤੇ ਐਡਮਿਟ ਕਰੇ। ਪਰ ਹੁਣ ਕੀ ਕਰੇ ਉਹ, ਇਹ ਤੋਂ ਗਾਹਾਂ ਕੀ ਹੋਊ? ਜੇ ਹੁਣ ਬਣਾ ਮੰਨੇ ਫਿਰ ਮੁੜ ਕੇ ਮੋੜ ਕੇ ਮੈਂ ਪਊ। ਪੱਛੀ ਨੇ ਪੱਥਰ ਚੱਟ ਲਿਆ, ਫੇਰ ਵੀ ਤੁਸੀਂ ਮੁੜਦੇ। ਪਹਾੜ ਚੀਰ ਕੇ ਨਹੀਂ ਮੱਛੀ ਗਾਹਾਂ ਜਾ ਸਕਦੀ। ਹੁਣ ਹੁਣ ਪਹਾੜ ਚੀਰ ਕੇ ਗਾਹਾਂ ਜਾਣ ਨੂੰ ਫਿਰਦੇ ਨੇ। ਉਹ ਪਹਾੜ ਹੈ ਇੱਥੇ ਗਾਹਾਂ, ਮੱਛੀ ਨੇ ਚੱਟ ਲਿਆ, ਉੱਥੇ ਖੜੀ ਰਹਿ ਬਸ ਪਹਾੜ ਦੇ ਕੋਲੇ ਜੜ੍ਹਾਂ 'ਚ। ਅਜੋ ਵੀ ਤੁਹਾਨੂੰ ਕਲਾ ਭੁਲੇਖਾ ਹੈ ਵੀ ਫੇਰ ਅਸੀਂ ਇਕੱਠੇ ਹੋ ਕੇ ਫੇਰ ਤਾਕਤ ਚ ਆ ਜਾਵਾਂਗੇ। ਵਾਹ ਬਈ ਵਾਹ, ਬਹੁਤ ਕੁਛ ਹੈ ਲੋਕਾਂ ਨੂੰ ਤੁਹਾਡੇ ਖਿਲਾਫ ਕਹਿਣ ਦੇ। ਹੁਣ ਪਹਿਲਾਂ ਕੋਈ ਤੁਹਾਡੇ ਖਿਲਾਫ ਬੋਲਣ ਨੂੰ ਸੀ, ਜਿਹਦੇ ਖਿਲਾਫ ਕੁਝ ਬੋਲਣ ਨੂੰ ਲੋਕਾਂ ਕੋਲ ਆ ਜਾਏ, ਉਹ ਪਾਰਟੀ ਦੁਬਾਰਾ ਨਹੀਂ ਖੜੀ ਹੁੰਦੀ ਹੁੰਦੀ, ਚਾਹੇ ਧਰਮ ਹੋਵੇ। ਹਿੰਦੂ ਧਰਮ ਦੁਬਾਰਾ ਜਿਉਂਦਾ ਹੋ ਕੇ ਦਿਖਾਵੇ, ਦਿਖਾਵੇ। ਸਿਮਰਤੀਆਂ ਨੂੰ ਦੁਬਾਰਾ ਜਿਉਂਦੇ, ਇਹ ਕਹਿੰਦਾ ਨਾ ਸਿਮਰਤੀਆਂ ਦਾ ਰਾਜ ਲਿਆਵਾਂਗੇ, ਲਿਆ ਕੇ ਦਿਖਾਉਣ। ਪਹਿਲਾਂ ਤਾਂ ਸਾਰੇ O B C, S C, S C ਉਹ ਛੱਡ ਗਏ, ਜਿਹੜੇ ਸੱਠ ਪਰਸੈਂਟ ਤੇ ਜ਼ਿਆਦਾ ਨੇ। ਕਹਿੰਦੇ ਅਸੀਂ ਹਿੰਦੂ ਹੀ ਨਹੀਂ। ਸੱਠ ਪਰਸੈਂਟ ਤਾਂ ਹੋ ਗਏ, ਬਾਕੀ ਪੰਦਰਾਂ ਸੋਲਾਂ ਪਰਸੈਂਟ ਮੁਸਲਮਾਨ ਨੇ ਹੋ ਗਏ, ਪਝੱਤਰ ਪਰਸੈਂਟ ਹੋ ਗਏ, ਪਝੱਤਰ ਤੇ ਵੀ ਅੱਸੀ ਪਰਸੈਂਟ ਦੇ ਲਗਭਗ ਹੋ ਗਏ। ਸਿੱਖ ਵੀ ਬਚ ਗਏ, ਚਲੋ ਡੇਢ ਦੋ ਕਰੋੜ ਜਿਹੜੇ ਨੇ। ਔਰ ਜਾਟ ਨੇ ਫਿਰ ਇਹ ਗਾਂ ਯਾਦਵ ਨੇ, ਉਹ ਬਚੂ ਕਿੰਨੇ ਪਿੱਛੇ? ਹੁਣ ਅੱਖਾਂ ਉਘੜਦੀਆਂ ਨੇ ਇਹਨਾਂ ਨੂੰ। ਐ ਸੀ ਹਿੰਦੂ ਕਹਾਂਗੇ, ਸਾਰੇ ਹਿੰਦੂ ਅੱਖਾਂ ਮੀਚ ਕੇ ਅੱਸੀ ਪਰਸੈਂਟ ਸਾਡੇ ਨਾਲ ਲੱਗ ਜਾਣਗੇ। ਤੂੰ ਜਿਹੜੀ ਉਹਨਾਂ ਨੇ ਕੀਤੀ ਹੈ ਸੱਠ ਪਰਸੈਂਟ, ਉਹਨਾਂ ਦੇ ਯਾਦ ਨਹੀਂ ਹੈ ਹੁਣ ਸਹੀ ਬਿਹਾਰ ਜੋ ਕੀਤਾ, ਸ਼ਡਿਊਲ ਕਾਸਟ ਬਣਾ ਕੇ ਉਹਨਾਂ ਨੂੰ ਭੁੱਲ ਜੂਗਾ ਉਹ ਬਿਹਾਰ। ਵਾਹ ਬਈ ਵਾਹ, ਪਤਾ ਨਹੀਂ ਕੀ ਸੋਚਦੇ ਹੋ ਤੁਸੀਂ। ਦੁਨੀਆ ਬਿਲਕੁਲ, ਪਸ਼ੂ ਵੀ ਇੰਨੀ ਗੱਲ ਤਾਂ ਜਾਣਦਾ, ਮੇਰੇ ਨਾਲ ਪ੍ਰੇਮ ਕੌਣ ਕਰਦਾ, ਕੌਣ ਨਹੀਂ ਕਰਦਾ। ਪਸ਼ੂ ਵੀ ਸਮਝਦੇ ਨੇ ਗੱਲਾਂ ਨੂੰ ਤਾਂ। ਜੇ ਤੁਸੀਂ ਇਹ ਗੱਲ ਮੰਨਦੇ ਹੋ ਵੀ ਇਹ ਲੋਕ ਸਮਝਦੇ ਨਹੀਂ, ਪਰ ਤੁਸੀਂ ਪਸ਼ੂਆਂ ਨਾਲੋਂ ਥੱਲੇ ਹੋ ਆਪ, ਤੁਹਾਡੀ ਉਹ ਬੁੱਧੀ ਪਸ਼ੂਆਂ ਨਾਲੋਂ ਥੱਲੇ ਹੈ। ਗਲਤੀ ਤੁਹਾਡੇ ਦਿਮਾਗ 'ਚ ਹੈ, ਤੁਸੀਂ ਆਪਣੇ ਕਿਤੇ ਡਾਕਟਰ ਨੂੰ ਦਿਖਾਓ। ਡਾਕਟਰ ਨੂੰ ਦਿਖਾਉਣ ਵਾਲੀ ਉਹ ਗੱਲ ਹੈ। ਸਗੋਂ ਖਿੰਡ ਗਏ ਸਾਰੇ ਹੀ, ਖੇਰੂ ਖੇਰੂ ਹੋ ਗਏ, ਦੁਬਾਰਾ ਇਕੱਠੇ ਹੋ ਕੇ ਦਿਖਾ ਦੇਣ। ਬੇਈਮਾਨ ਜਦ ਬਿਖਰ ਜਾਣ ਨਾ, ਕਦੇ ਇਕੱਠੇ ਨਹੀਂ ਹੁੰਦੇ ਹੁੰਦੇ। ਰਿਆਸਤਾਂ ਬਣ ਗਈਆਂ, ਇਕੱਠੇ ਹੋ ਕੇ ਦਿਖਾਉਣ। ਬਹੁਤ ਵੱਡਾ ਰਾਜ ਸੀ ਅਰਬ ਦਾ ਪਹਿਲਾਂ, ਲੜ ਲੜ ਕੇ ਛੋਟੇ ਛੋਟੇ ਬਣਾ ਕੇ ਉਹ ਬਣ ਗਏ, ਹੁਣ ਇਕੱਠੇ ਹੋ ਕੇ ਦਿਖਾਉਣ। ਜੋੜਨ ਨੂੰ ਚਿਰ ਬਹੁਤ ਲੱਗਦਾ, ਘੜਾਉਂਦਿਆਂ ਛੇ ਮਾਹ, ਤੋੜਨਦਿਆਂ ਇੱਕ ਖਣਾ। ਉਹ ਤੋੜਨ ਨੂੰ, ਅੱਡ ਹੋਣ ਨੂੰ ਤਾਂ ਇੱਕ ਸਕਿੰਟ ਲੱਗਦਾ। ਫਿੱਕਾ ਬੋਲਤਾ, ਚੱਲ ਟੁੱਟ ਗਈ। ਜੋੜਨ ਨੂੰ ਕਿੰਨਾ ਚਿਰ ਲੱਗਦਾ? ਵਿਸ਼ਵਾਸ ਬਣਾਉਣ ਨੂੰ ਕਿੰਨਾ ਚਿਰ ਲੱਗਦਾ ਹੈ? ਵਿਸ਼ਵਾਸ ਬਣਾਏ ਬਿਨਾਂ ਜੁੜਦੀ ਨਹੀਂ, ਟੁੱਟਦਾ ਖਿੰਡ ਜਾਂਦੀ ਹੈ। ਬਿਖਰੇ ਪਏ ਹੋ ਤੁਸੀਂ, ਸੁਪਨੇ ਲੈਂਦੇ ਹੋ ਪੰਥਕ ਏਕਤਾ ਦੇ। ਲੈ ਲਓ, ਅਸੀਂ ਤਾਂ ਕਹਿੰਦੇ ਚੰਗਾ ਹੈ ਜੇ ਹੋ ਜੋ ਇਕੱਠੇ ਹੋ ਤਾਂ ਸਹੀ। ਅਸੀਂ ਤਾਂ ਫਾਰਮੂਲਾ ਦੱਸਿਆ ਇਕੱਠੇ ਹੋਣ ਦਾ, ਕੋਈ ਇਹ ਥੋੜ੍ਹੀ ਆ ਵੀ ਸਾਨੂੰ ਕੋਈ ਦੁੱਖ ਹੈ ਇਕੱਠੇ ਹੋਣ 'ਚ। ਨਹੀਂ ਇਕੱਠੇ ਹੋ ਸਕਦੇ ਜਿਹੜਾ ਤੁਸੀਂ ਫਾਰਮੂਲਾ ਸੋਚਿਆ। ਆਹ ਹੈ ਸਾਡਾ ਮਤਲਬ ਕਹਿਣ ਦਾ। ਜਿਹੜੇ ਰਾਹ ਤੁਸੀਂ ਪਏ ਹੋ ਇਕੱਠੇ ਨਹੀਂ ਹੋ ਸਕਦੇ। ਜਿੰਨੀ ਡਿਲੇ ਕਰੋਗੇ ਉਨਾ ਹੀ ਨੁਕਸਾਨ ਹੋਊ ਤੁਹਾਡਾ। ਬਾਕੀ ਸਾਡਾ Sikhi ਨੂੰ ਕੋਈ ਖਤਰਾ ਨਹੀਂ, Sikhi ਨੂੰ ਨਹੀਂ ਖਤਰਾ ਕੋਈ, ਖਤਰਾ ਤੁਹਾਨੂੰ ਹੋਊਗਾ। ਨਾ Guru ਦੇ ਸਿੱਖ ਨੂੰ ਖਤਰਾ, ਨਾ Sikhi ਨੂੰ ਖਤਰਾ। ਖਤਰਾ ਤੁਸੀਂ ਆਪ ਬਣਦੇ ਹੋ ਖਤਰਾ ਪਹਿਲਾਂ ਕਿਸੇ ਵਾਸਤੇ। ਜਿਹਦੇ ਵਾਸਤੇ ਤੁਸੀਂ ਖਤਰਾ ਬਣਦੇ ਹੋ, ਤੁਹਾਡੇ ਨਾਅਰੇ ਖਤਰਾ ਬਣਦੇ ਨੇ, ਉਹਦੇ ਨਾਲ ਲੜਾਈ, ਉਹ ਤੁਹਾਨੂੰ ਦੁਸ਼ਮਣ ਸਮਝਦਾ। ਸਾਨੂੰ ਤਾਂ ਕੋਈ ਸਮਝਦਾ ਨਹੀਂ ਦੁਸ਼ਮਣ।
ਮੁਸਲਮਾਨ ਭਰੋਸਾ ਕਰਦੇ ਸੀ ਪਹਿਲਾਂ ਖਾਲਿਸਤਾਨ ਤੇ, ਇਹਨਾਂ ਤੇ, ਹੁਣ ਹੁਣ ਕਰਦੇ ਨੇ? ਪੁੱਛ ਕੇ ਦੇਖੋ ਕਿਉਂ। ਦੇਖ ਲੈ ਤੁਸੀਂ, ਤੁਹਾਡਾ ਕੋਈ ਭਰੋਸਾ ਨਹੀਂ, ਕੋਈ ਇਤਬਾਰ ਨਹੀਂ। ਤੁਹਾਡਾ ਉੱਲੂ ਸਿੱਧਾ ਜਿੱਥੋਂ ਆਉਂਦਾ, ਜਦੋਂ ਤੁਸੀਂ ਬਦਲ ਜਾਣਾ ਬਸ। ਸਿੱਖ Guru ਦੇ ਇਹੋ ਜਿਹੇ ਨਹੀਂ ਸੀ, Sikhi ਨਹੀਂ ਛੱਡੀ, ਬੰਦ ਬੰਦ ਕਟਾ ਲਏ ਉਹਨਾਂ ਨੇ। ਤੁਸੀਂ Sikhi ਫੜੀ ਹੋਈ ਨਹੀਂ, ਛੱਡਦੇ ਤਾਂ ਤਾਂ ਜੇ ਫੜੀ ਹੁੰਦੀ। ਇਹ ਕਰਕੇ ਤੁਸੀਂ Sikhi ਫੜੀ ਨਹੀਂ, ਜੇ ਫੜ ਲਈ ਛੱਡਣੀ ਔਖੀ ਹੈ। ਕਿਉਂ? ਅਸੀਂ ਸਵਾਰਥ ਪੂਰਤੀ ਕਰਨੀ ਹੈ, Sikhi ਫਿਰ ਛੱਡਣ ਦਿੰਦੀ ਨਹੀਂ, ਸਵਾਰਥ ਪੂਰਤੀ ਹੋਣੀ ਨਹੀਂ। ਜਾਂ ਤਾਂ ਸਵਾਰਥ ਛੱਡ ਦੇਣ, Sikhi ਲੈ ਲੈਣ, ਜਾਂ ਫਿਰ ਸਵਾਰਥ ਦਾ ਰੱਖਣ, Sikhi ਛੱਡ ਦੇਣ। ਦੋ ਇਕੱਠੇ ਨਹੀਂ ਰਹਿੰਦੇ ਹੁੰਦੇ। ਕਿਉਂ? Guru ਨੂੰ ਨਹੀਂ ਭਰੋਸਾ ਸਵਾਰਥੀ ਤੇ ਹੈ। ਕਹਿੰਦਾ ਲੋਭੀ ਕਾ ਵਿਸਾਹ ਨਾ ਕੀਜੈ। ਉਹਦਾ ਸਾਨੂੰ ਕਹਿੰਦਾ ਵੀ ਇਹਨਾਂ ਦਾ ਭਰੋਸਾ ਨਾ ਕਰਿਓ ਲੋਭੀਆਂ ਦਾ। ਉਹ ਕਦੋਂ ਭਰੋਸਾ ਕਰ ਲੂ ਤੁਹਾਡਾ? ਜਾਂ ਤਾਂ ਇਹਨਾਂ ਨੇ ਭਾਈ ਇਹ ਪੰਕਤੀ ਪੜ੍ਹੀ ਨਹੀਂ, ਜਾਂ ਇਹਦੀ ਪਰਵਾਹ ਨਹੀਂ ਕਰਦੇ, ਜਾਂ ਇਹ Gurbani ਨੂੰ ਸੱਚ ਨਹੀਂ ਮੰਨਦੇ। ਬਈ Gurbani ਤਾਂ ਐਵੇਂ ਹੀ ਹੈ, ਇਹਦਾ ਕੀ ਹੈ। ਇਹਨਾਂ ਦਾ ਯਕੀਨ ਨਹੀਂ ਹੈ Gurbani ਤੇ। ਜੇ ਯਕੀਨ ਹੋਵੇ ਤਾਂ ਭੈ ਹੋਵੇ, ਇਕੱਲੇ ਮੰਨਣ ਨਾਲ ਨਹੀਂ। Gurbani ਮੰਨ ਤਾਂ ਤੁਸੀਂ ਲਈ ਵੀ ਗੱਲ ਠੀਕ ਹੈ, ਹਾਂ ਵੀ ਗੱਲ ਤਾਂ ਠੀਕ ਹੈ, ਪਰ ਮਨ ਕੀਤਾ ਭਉ ਉਹ ਅੱਗੇ ਹੈ ਤੋਂ। ਇਹ ਮੰਨਣ ਤੱਕ ਖੜੇ ਨੇ, ਮੱਥਾ ਟੇਕਦਾ ਮੰਨ ਲਈ, Gurbani ਨੂੰ ਮੰਨਦਾ, ਭਉ ਕੌਣ ਕਰੂ? ਉਹ ਕੌਣ ਹੈ? ਉਹਦੇ ਮੰਨੇ ਹੈ, ਸੁਣੀ ਹੈ, ਮੰਨੀ ਹੈ, ਮਨ ਕੀਤਾ ਭਉ ਤਾਂ ਗੁਰਸਿੱਖ ਹੈ। ਸੁਣ ਕੇ ਮੰਨਣ ਤੱਕ ਸਿੱਖ ਹੈ। ਗੱਲ ਤਾਂ ਠੀਕ ਹੈ ਪਰ ਚੱਲ ਨਹੀਂ ਹੁੰਦਾ। ਸਲਾਮ ਜਵਾਬ ਦੋਏ ਕਰਤੇ, ਸਲਾਮ ਵੀ ਕਰਤਾ, ਗੱਲ ਠੀਕ ਹੈ, ਸਿਰ ਝੁਕਾ ਲਿਆ, ਪਰ ਹੱਥ ਜੋੜ ਤੇ ਪੱਥਰ ਭਾਰੀ ਹੈ, ਮੇਤੇ ਨਹੀਂ ਚੱਕ ਹੁੰਦਾ, ਲੈ ਦੱਸ ਕੀ ਕਰੇਗਾ? ਵਿਰੋਧ ਵੀ ਨਹੀਂ ਕਰਦਾ, ਚੱਲ ਵੀ ਨਹੀਂ ਹੁੰਦਾ। ਇਹ ਉਹ ਸਿੱਖ ਨੇ ਜਿਹੜੇ ਵਧੀਆ ਸਿੱਖ ਨੇ, ਉਹ ਇੱਥੇ ਤੱਕ ਨੇ ਜਿਹੜੇ ਇਹਨਾਂ ਨੇ ਲਿਖੇ ਨੇ ਰਹਿਤਨਾਮੇ 'ਚ, ਜਿਹੜਾ Gurbani ਨੂੰ ਮੰਨਦਾ ਹੈ।
ਮਨ ਕੀਤਾ ਭਉ ਨਹੀਂ ਹੈ ਉੱਥੇ, ਉਹ ਕਹਿੰਦੇ ਛੱਡਿਆ ਰਹਿਤ ਚੋਂ ਵਿੱਚੋਂ। ਜਦ Guru ਨੇ ਬਾਣੀ 'ਚ ਮਨ ਕੀਤਾ ਭਉ ਤੇ ਆ ਕੇ ਗੱਲ ਖਤਮ ਕੀਤੀ ਹੈ, ਤੁਸੀਂ ਕਿਉਂ ਛੱਡਿਆ ਰਹਿਤ ਮਰਿਆਦਾ ਚੋਂ? ਤੁਸੀਂ ਸੁਣਿਆ ਮੰਨਿਆ ਤਾਂ ਕਿਉਂ ਕੀਤਾ? ਜਿਹੜਾ ਮੰਨਦਾ, ਜਿਹੜਾ ਭਉ ਨਹੀਂ ਕਰਦਾ ਮੰਨਦਾ, ਅਸੀਂ ਕਹਿੰਦੇ ਉਹ ਨਹੀਂ ਸਿੱਖ, ਗੁਰਸਿੱਖ। ਜਿਹੜਾ ਕਰਦਾ ਉਹ ਗੁਰਸਿੱਖ ਹੈ, ਨਹੀਂ ਕਰਦਾ ਉਹ ਗੁਰਸਿੱਖ ਨਹੀਂ ਹੈ। ਜੇ ਭਉ ਹੁੰਦਾ ਮੰਨ ਕੇ ਤਾਂ Guru ਅਮਰਦਾਸ ਦੇ ਲੱਤ ਨਹੀਂ ਸੀ ਮਾਰਦੇ। ਜੇ ਡਰ ਹੁੰਦਾ, ਡਰ ਹੈ ਨਹੀਂ ਲੱਤ ਮਾਰਤੀ ਜਾ ਕੇ, ਡਰ ਹੁੰਦਾ ਲੱਤ ਨਹੀਂ ਮਾਰਦੇ, ਇਹਦੀ ਸਜ਼ਾ ਬਹੁਤ ਕੈੜੀ ਮਿਲੂ। ਉਹਨਾਂ ਨੂੰ ਅਸੀਂ ਵੀ ਲੈ ਇਹ ਤਾਂ ਗੱਲਾਂ ਨੇ ਵੀ ਆਦਮੀ, ਅਸੀਂ ਵੀ ਆਦਮੀ। ਉਹਨਾਂ ਨੂੰ ਆਦਮੀ ਆਦਮੀ ਵੀ ਉਹ ਹੈ ਜਿਹੜਾ ਸਾਡੇ ਘਰ ਦੇ ਟੁਕੜੇ ਖਾਂਦਾ ਸੀ, ਸਾਡੇ ਪਿਓ ਦੀ ਗਾਗਰ ਢੋਂਦਾ ਸੀ, ਸੇਵਾ ਕਰਦਾ ਸੀ, ਇੰਨੀ ਉਹ ਇੱਜ਼ਤ ਸੀ ਉਹਨਾਂ ਦੀ। ਉਹਨਾਂ ਨੇ ਅੰਦਰ ਅੰਦਰ ਕੀ ਸੀ ਉਹਨਾਂ ਦੇ? ਨਾ ਆਪਣੇ ਪਿਓ ਦੀ ਗੱਲ ਮੰਨੀ, ਸੁਣੀ ਸੀ, ਮੰਨੀ ਵੀ ਸੀ, ਪਰ ਮੰਨ ਕੇ ਪਾਉ ਨਹੀਂ ਸੀ ਕੀਤਾ।